ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਡੀਸੀ ਸਾਹਿਬ ਫਰੀਦਕੋਟ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਦੱਸਿਆ ਗਿਆ ਕਿ ਮਹਾਰਾਜਾ ਫਰੀਦਕੋਟ ਦੀ ਜ਼ਮੀਨ ਬੇਨਾਮੀ ਹੈ ਤੇ ਉਹ ਜ਼ਮੀਨ ਹੈ ਜਿਹੜੀ ਵੰਡ ਕੇ ਗਰੀਬਾਂ ਨੂੰ ਦਿੱਤੀ ਜਾਵੇ, ਤਾਂ ਜੋ ਆਪਣੇ ਘਰ-ਬਾਰ ਬਣਾ ਸਕਣ। ਉਸ ਦੇ ਦੌਰਾਨ ਬਾਬਾ ਸਾਹਿਬ ਜੀ ਦੇ ਦੋ ਸਟੈਚੂ ਜੋ ਕੋਰਟ ਦੇ ਵਿੱਚ ਮੌਜੂਦ ਹਨ, ਉਹਨਾਂ ਦੀ ਸਾਫ਼ ਸਫਾਈ ਕਰਦੇ ਹੋਏ ਉਹਨਾਂ ਸਟੈਚੂਆਂ ਦੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਾਏ ਗਏ ਤੇ ਬਾਬਾ ਸਾਹਿਬ ਜੀ ਦੇ ਨਾਅਰੇ ਲਗਾਏ ਗਏ।
ਸਾਹਿਬ ਤੇਰੀ ਸੋਚ ਤੇ।
ਇਸ ਦੌਰਾਨ ਆਓ ਵੇਖਦੇ ਹਾਂ ਫਰੀਦਕੋਟ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਆਪਣਾ ਕੋਈ ਮੁੰਡਾ ਹਲਕਾ, ਉਹਨੂੰ ਤਾਂਹ ਚੜ੍ਹਾ ਦਿਓ।
ਇੱਥੇ ਅੱਜ ਪਹੁੰਚੇ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਮੈਂਬਰ ਤੇ ਇਹ ਬਾਬਾ ਜੀ ਭੀਮ ਰਾਓ ਅੰਬੇਡਕਰ ਸਾਹਿਬ ਦੇ ਸਫਾਈ ਕਰਕੇ ਹਾਰ ਪਾ ਰਹੇ ਨੇ। ਸੰਘਰਸ਼ ਕਮੇਟੀ ਦੇ ਸਰਪ੍ਰਸਤ ਸਰਦਾਰ ਅਵਤਾਰ ਸਿੰਘ ਸੋਤਾ, ਭੁਪਿੰਦਰ ਸਿੰਘ ਵਾੜਾ ਦਰਾਕਾ, ਕਰਮਜੀਤ ਸਿੰਘ, ਹੋਰ ਵੀ ਬਹੁਤ ਸਾਰੇ ਸੰਘਰਸ਼ ਕਮੇਟੀ ਦੇ ਮੈਂਬਰ ਇੱਥੇ ਹਾਜ਼ਰ ਹੈ, ਜੋ ਕਿ ਦਿਖਾ ਰਹੇ ਤਸਵੀਰਾਂ ਤੁਹਾਨੂੰ। ਬਾਬਾ ਸਾਹਿਬ ਦੀ ਸਫਾਈ ਕਰ ਰਹੇ ਹੈ ਸਟੈਚੂ ਦੀ ਤੇ ਨਾਲ ਸਾਡੇ ਸਿਕੰਦਰ ਸਿੰਘ ਸਰਪੰਚ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਫਰੀਦਕੋਟ ਸ਼ਹਿਰੀ ਦੀਆਂ, ਜਿੱਥੇ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਸਟੈਚੂ ਦੇ ਹਾਰ ਪਾਏ ਜਾ ਰਹੇ ਨੇ। ਸਰਦਾਰ ਅਵਤਾਰ ਸਿੰਘ ਸੋਤਾ।
ਭੀਮ ਰਾਓ ਅੰਬੇਡਕਰ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਅਵਤਾਰ ਸਿੰਘ ਸਹੋਤਾ ਦੇ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਇਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸਰਪ੍ਰਸਤ ਹਨ। ਸਹੋਤਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ
ਮੀਟਿੰਗ ਸੀ, ਮੰਗ ਪੱਤਰ ਦੇਣ ਗਏ ਸੀ, ਉਹਦੇ ਬਾਰੇ ਤੁਸੀਂ ਦੱਸਿਓ ਜੀ।
ਅੱਜ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਵੱਲੋਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਇੱਕ ਮੰਗ ਪੱਤਰ ਦਿੱਤਾ। ਪਹਿਲਾਂ ਵੀ ਸਾਡੀ ਪਰਸੋਂ ਇੱਕ ਮੀਟਿੰਗ ਰੱਖੀ ਗਈ ਸੀ, ਉਸ ਦਿਨ ਏਡੀਸੀ ਸਾਹਿਬ ਨਾਲ ਸੀ। ਅੱਜ ਅਸੀਂ ਡੀਸੀ ਸਾਹਿਬ ਨੂੰ ਸਮੇਤ ਫਰਦਾਂ ਸਮੇਤ ਮਾਣਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਅਸੀਂ ਦੇ ਕੇ ਆਏ ਹਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਪੀਏਯੂ ਤੋਂ ਵੀ ਜਿਹੜੀ ਉਹਦੀ ਪੜਤਾਲ ਕਰਦੇ ਆ, ਉਹਨਾਂ ਦੇ ਅਫੀਸਰ ਤੋਂ ਵੀ ਸੱਦ ਕੇ। ਬਾਕੀ ਰਹੀ ਗੱਲ, ਜੇ ਕੋਈ ਉਹਦੇ ਵਿੱਚ ਕੋਈ ਝੋਲ ਹੋਈ, ਕਿਸੇ ਕਿਸਮ ਦੀ ਵੀ ਬੇਈਮਾਨੀ ਹੋਈ, ਡਿਪਟੀ ਕਮਿਸ਼ਨਰ ਮੈਡਮ ਨੇ ਕਿਹਾ ਕਿ ਅਸੀਂ ਉਹਦੇ ਤੇ ਪੂਰੀ ਕਾਰਵਾਈ ਕਰਾਂਗੇ। ਅਗਲੀ ਗੱਲ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਮਹਾਰਾਜਾ ਫਰੀਦਕੋਟ ਦੀ ਜੋ 7000 ਏਕੜ ਲਗਭਗ ਜ਼ਮੀਨ ਆ ਫਰੀਦਕੋਟ ਦੇ ਵਿੱਚ ਬੇਆਬਾਦ ਪਈ, ਉਹ ਇਹ ਬਾਬਾ ਸਾਹਿਬ ਦੇ ਬੱਚਿਆਂ ਨੂੰ, ਕਿਉਂਕਿ ਅਸੀਂ ਆਜ਼ਾਦ ਭਾਰਤ ਦੇ ਸੰਵਿਧਾਨ ਨੂੰ ਹੀ ਇੱਕ ਅਸੀਂ ਆਪਦਾ ਜਿਹੜਾ ਮੈਨੀਫੈਸਟੋ ਮੰਨਦੇ ਹਾਂ। ਸੋ ਬਾਬਾ ਸਾਹਿਬ ਨੇ ਜੋ ਸੰਵਿਧਾਨਕ ਹੱਕ ਸਾਡੇ ਆਮ ਦਲਿਤ ਪਰਿਵਾਰਾਂ ਨੂੰ, ਸ਼ਡਿਊਲਡ ਕਾਸਟ ਪਰਿਵਾਰਾਂ ਨੂੰ ਦਿੱਤੇ ਹੈ, ਅੱਜ 75-76 ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਆ ਕਿ ਅਸੀਂ ਪੰਜਾਬ ਦੇ ਕੀ ਸਾਰੇ ਭਾਰਤ ਦੇ ਦਲਿਤ ਲੋਕ, ਅਸੀਂ ਇਹ ਜਿਹੜੀਆਂ ਸਰਕਾਰੀ ਸਹੂਲਤਾਂ ਜਾਂ ਹੋਰ ਜਿੰਨੀਆਂ ਵੀ ਸਾਨੂੰ ਰਾਜਸੀ ਸਮਾਜਿਕ ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ, ਸਾਡਾ ਸਮਾਜ ਅਜੇ ਸੱਖਣਾ, ਕਿਉਂਕਿ ਅਜੇ ਤੱਕ ਪਿੰਡਾਂ ਸ਼ਹਿਰਾਂ ਦੇ ਵਿੱਚ ਸਾਡੀ ਜਿਹੜੀ ਆਬਾਦੀ ਹੈ, ਉਹਨਾਂ ਕੋਲੇ ਮਰਲਾ ਮਰਲਾ, ਡੇਢ ਡੇਢ ਮਰਲਾ ਜਗ੍ਹਾ ਦੇ ਵਿੱਚ ਕਈ ਕਈ ਪਰਿਵਾਰ ਰਹਿ ਰਹੇ ਆ। ਸੋ ਅਸੀਂ ਪੰਜਾਬ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਮਾਣਯੋਗ ਡਿਪਟੀ ਕਮਿਸ਼ਨਰ ਨੂੰ ਇਹੀ ਮੰਗ ਪੱਤਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਭਾਵੇਂ ਫਰੀਦਕੋਟ ਵਾਲੇ ਰਾਜੇ ਦੀ ਲਵਾਰਸ ਜ਼ਮੀਨ ਹੈ, ਭਾਵੇਂ ਪੰਚਾਇਤੀ ਜ਼ਮੀਨਾਂ ਹੈ, ਉਹਨਾਂ ਦੇ ਵਿੱਚ ਸਾਡੇ ਆਮ ਜਿਹੜੇ ਅਨੁਸੂਚਿਤ ਜਾਤੀਆਂ ਦੇ ਲੋਕ ਆ, ਬੇਜ਼ਮੀਨੇ ਕਿਰਤੀ ਮਜ਼ਦੂਰ ਲੋਕ ਆ, ਉਹਨਾਂ ਨੂੰ ਬਣਦਾ ਹੱਕ ਦਿੱਤਾ ਜਾਵੇ। ਜ਼ਮੀਨਾਂ ਤੇ ਕਾਬਜ਼ ਹੈ, ਉਹਨਾਂ ਦੇ ਆਪਾਂ ਵਿਰੋਧ ਤਾਂ ਨਹੀਂ ਕਰਦੇ। ਅਸੀਂ ਕਹਿੰਦੇ ਕਿ ਘੇਰਾ ਖੁੱਲ੍ਹਾ ਕਰ ਲਓ। ਇਹ ਕਹਿੰਦੇ ਆ ਕਿ ਸਾਡੇ ਸਮਾਜ ਦਾ ਜਿਹੜਾ ਬਣਦਾ ਹੱਕ ਹੈ, ਕਿਉਂਕਿ ਆਜ਼ਾਦ ਭਾਰਤ ਦੇ ਵਿੱਚ ਅਸੀਂ ਵੀ ਭਾਰਤ ਦੇ ਵਸਨੀਕ ਹਾਂ। ਵਿਸ਼ੇਸ਼ ਕਰਕੇ ਅਸੀਂ ਪੰਜਾਬ ਰਾਜ ਦੇ ਪੱਕੇ ਵਸਨੀਕ ਹਾਂ। ਇੱਥੇ ਬਾਹਰੋਂ ਦੂਜਿਆਂ ਸੂਬਿਆਂ ਤੋਂ ਆ ਕੇ ਤਾਂ ਲੋਕ ਝੁੱਗੀਆਂ ਪਾ ਕੇ ਲੱਖਾਂ ਦੀ ਗਿਣਤੀ 'ਚ ਪੰਜਾਬ 'ਚ ਰਹਿ ਰਹੇ ਹੈ, ਪਰ ਸਾਡੇ ਕੋਲੇ ਪੰਜਾਬ ਦੇ ਜੰਮੇ ਲੋਕਾਂ ਕੋਲੇ ਇੱਕ ਟੁਕੜਾ ਵੀ ਜ਼ਮੀਨ ਨਹੀਂ ਹੈ। ਸੋ ਅਸੀਂ ਜਿਹੜਾ ਸੰਘਰਸ਼ ਕਰ ਰਹੇ ਹਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਵੱਲੋਂ, ਅੱਜ ਅਸੀਂ ਡੀਸੀ ਸਾਹਿਬ ਫਰੀਦਕੋਟ ਨੂੰ, ਮੈਡਮ ਨੂੰ ਅਸੀਂ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਰਾਜਾ ਫਰੀਦਕੋਟ ਦੀ ਜੋ 7000 ਕਰੀਬ ਲਗਭਗ ਏਕੜ ਜ਼ਮੀਨ ਆ, ਬੇਆਬਾਦ ਪਈ ਹੈ, ਉਹ ਸਾਡੇ ਉਹਨਾਂ ਕਿਰਤੀ ਮਜ਼ਦੂਰਾਂ ਦੇ ਵਿੱਚ ਘੱਟੋ ਘੱਟ ਉਹਨਾਂ ਦੇ ਰਹਿਣ ਬਸੇਰੇ ਜੋਗੀ ਰਹਿਣ ਵਾਸਤੇ ਵੰਡੀ ਜਾਵੇ, ਤਾਂ ਜੋ ਇਹ ਲੋਕ ਆ ਜਿਹੜੇ ਇਹ ਵੀ ਮਹਿਸੂਸ ਕਰਨ ਕਿ ਅਸੀਂ ਪੰਜਾਬ ਦੇ ਵਸਿੰਦੇ ਹਾਂ ਤੇ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਸਾਡੀ ਦੇਖਭਾਲ ਕਰਦਾ ਹੈ। ਦੇਖੋ, ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇੱਥੇ ਬੜੇ ਵੱਡੇ ਵੱਡੇ ਜ਼ਿਮੀਂਦਾਰ, ਵੱਡੇ ਵੱਡੇ ਹਾਵੀ ਲੋਕ ਇਹਨਾਂ ਜ਼ਮੀਨਾਂ ਤੇ ਹਜ਼ਾਰਾਂ ਹਜ਼ਾਰਾਂ ਏਕੜ ਜ਼ਮੀਨ ਤੇ ਕਾਬਜ਼ ਨੇ, ਜਦ ਕਿ 1972 ਦਾ ਲੈਂਡ ਸੀਲਿੰਗ ਐਕਟ ਆ ਜਿਹੜਾ, ਉਹਦੇ 'ਚ ਇੱਕ ਪਰਿਵਾਰ 17.5 ਏਕੜ ਜ਼ਮੀਨ ਹੀ ਰੱਖ ਸਕਦਾ ਹੈ। ਸੋ ਅਸੀਂ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਹ ਵੀ ਇੱਕ ਸੰਘਰਸ਼ ਲੜਾਂਗੇ, ਜਿੱਥੇ ਕਿ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਹੈ, ਉਹਨਾਂ ਦੇ ਵਿੱਚ ਵੀ ਅਸੀਂ ਉਹ ਜਿਹੜਾ ਸਾਡਾ ਬਣਦਾ ਹੱਕ ਹੈ ਹਰ ਇੱਕ ਪਿੰਡ ਦੇ ਹਰ ਇੱਕ ਅਨੁਸੂਚਿਤ ਜਾਤੀ ਦੇ ਲੋਕਾਂ ਦਾ, ਉਹ ਅਸੀਂ ਦਿਵਾਉਣ ਦੇ ਵਿੱਚ ਇੱਕ ਬੜਾ ਤਿੱਖਾ ਸੰਘਰਸ਼ ਕਰਾਂਗੇ। ਅੱਜ ਸਾਡੇ ਕੋਲੇ ਪਿੰਡਾਂ ਦੇ ਵਿੱਚ ਜੇ ਕੋਈ ਸਾਡੀਆਂ ਬੀਬੀਆਂ ਜਾਂ ਕੋਈ ਕਿਸੇ ਦੇ ਕੋਈ ਪਸ਼ੂ ਵੀ ਰੱਖਿਆ, ਅਸੀਂ ਪੱਠੇ ਵੀ ਖੋਤਣ ਜਾਂਦੇ ਹਾਂ ਤਾਂ ਸਾਨੂੰ ਬੇਇੱਜ਼ਤ ਹੋਣਾ ਪੈਂਦਾ ਹੈ। ਔਰ ਜੇ ਕੋਈ ਬੀਬੀ ਸਾਡੀ ਸਾਗ ਵੀ ਤੋੜ ਲਿਆਉਂਦੀ ਹੈ ਤੇ ਤਾਂ ਵੀ ਉਹਨੂੰ ਲਾਹਨਤਾਂ ਦਾ ਤੇ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅਸੀਂ ਪੰਜਾਬ ਦੇ ਵਿੱਚ ਇਹ ਪ੍ਰਸ਼ਾਸਨ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਜਿੰਨੀਆਂ ਵੀ ਪੰਚਾਇਤੀ ਜ਼ਮੀਨਾਂ ਹੈ, ਉਸੇ ਪਿੰਡ ਦੇ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਉਹ ਵਾਹੁਣ ਵਾਸਤੇ ਦਿੱਤੀਆਂ ਜਾਣ, ਤਾਂ ਜੋ ਅਸੀਂ ਵੀ ਮਾਣ ਮਹਿਸੂਸ ਕਰੀਏ ਕਿ ਅਸੀਂ ਇਸ ਆਜ਼ਾਦ ਭਾਰਤ ਦੇ, ਜਿਹਦੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇੱਕ ਬਹੁਤ ਵਧੀਆ ਸੰਵਿਧਾਨ ਲਿਖਿਆ, ਅਸੀਂ ਵੀ ਇਹ ਜਿਹੜਾ ਆਜ਼ਾਦ ਭਾਰਤ ਦੇ ਵਾਸੀ ਹੋਣ ਕਰਕੇ ਅਸੀਂ ਆਜ਼ਾਦ ਭਾਰਤ ਦਾ ਨਿੱਘ ਮਾਣ ਰਹੇ ਹਾਂ। ਜੈ ਭੀਮ, ਜੈ ਭਾਰਤ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।